ਉਲਟਾ ਨਾ ਹੋ ਜੇ।
ਫਲ ਕਾਰਨ ਫੂਲੀ ਬਨ ਰਾਏ, ਫਲ ਲਾਗਾ ਤਬ ਫੂਲ ਬੁਲਾਏ।
ਜਿਵੇਂ ਬਨਸਪਤੀ ਨੂੰ ਫੁੱਲ ਲੱਗਦੇ ਨੇ ਸਾਰੇ ਦਰਖਤਾਂ ਨੂੰ, ਛੋਟੇ ਬਹੁਤ ਛੋਟੇ ਵੀ ਪੌਦੇ ਨੇ, ਘਾਹ ਫੂਸ ਨੂੰ ਵੀ ਫੁੱਲ ਲੱਗਦੇ ਨੇ, ਘਾਹ ਫੂਸ ਵਰਗੇ ਜਿਹੜੇ ਪੌਦੇ ਨੇ ਫੁੱਲ ਉਹਨਾਂ ਨੂੰ ਵੀ ਲੱਗਦਾ, ਵੱਡੇ ਦਰਖਤਾਂ ਨੂੰ ਵੀ ਲੱਗਦਾ, ਬਨਸਪਤੀ ਸਾਰੇ ਨੂੰ ਫੁੱਲ ਲੱਗਦਾ। ਬਨ ਰਾਏ ਕਿ ਹੈ ਨਾ ਬਨਸਪਤੀ, ਕਿਉਂ ਲੱਗਦਾ ਫੁੱਲ? ਕਿ ਫਲ ਲੱਗਣਾ ਹੁੰਦਾ, ਜੇ ਫੁੱਲ ਲੱਗੂ ਤਾਂ ਫਲ ਵੀ ਲੱਗੂ। ਫਲ ਕਾਰਨ ਫੁੱਲ ਨਹੀਂ ਬਣਦਾ ਹੈ,
ਫਲ ਲਾਗਾ ਤਬ ਫੂਲ ਬੁਲਾਏ।
ਫਲ ਲੱਗਾ ਤਬ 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 ਤੇ ਜੇ ਕੌਮਾ ਲਾਵਾਂਗੇ ਤਾਂ ਗੱਲ ਬਣਨੀ। ਫਲ ਲੱਗਾ ਤਬ, ਫਲ ਤਾਂ ਲੱਗਦਾ ਫਲ ਜੇ ਫੁੱਲ ਝੜ ਜਵੇ। ਇਹ ਨਹੀਂ ਹੈਗਾ ਕਿ ਫਲ ਪਹਿਲਾਂ, ਮਤਲਬ ਹੈ ਜਦ ਜਦ ਫਲ ਲੱਗਦਾ ਤਾਂ ਫੁੱਲ ਝੜ ਜਾਂਦਾ। ਹਾਂ,
ਫਲ ਲਾਗਾ ਤਬ ਫੂਲ ਬੁਲਾਏ।
ਫੁੱਲ ਜੇ ਫੁੱਲ ਝੜ ਜਾ, ਮੰਨ ਲਵੇ ਵੀ ਜਿਹੜਾ ਮੈਂ ਕਰਮ ਕਾਂਡ ਕਰਦਾ, ਨਿਤਨੇਮ ਕਰਦਾ, ਫਜ਼ੂਲ ਹੈ, ਇਹ ਸਮਝੋ ਉਹਨੂੰ ਫਲ ਮਿਲ ਗਿਆ। ਫਿਰ ਫਲ ਲੱਗਿਆ। ਜਿੱਦਣ ਸਿੱਖਾਂ ਨੂੰ ਪਤਾ ਲੱਗ ਜੂਗਾ ਕਿ ਜਿਹੜਾ ਨਿਤਨੇਮ ਹੈ ਇਹਦੇ 'ਚੋਂ ਕੁਝ ਨਹੀਂ ਮਿਲਣ ਵਾਲਾ, ਸਮਝ ਲਓ ਗੁਰਮਤਿ ਦਾ ਗਿਆਨ ਪਦਾਰਥ ਮਿਲ ਗਿਆ ਉਹਨਾਂ ਨੂੰ। ਫਲ ਕੀ ਹੈ? ਫਲ ਗਿਆਨ। ਜਿੱਦਣ ਗਿਆਨ ਹੋਣਾ ਇਹਨਾਂ ਨੂੰ, ਗਿਆਨ ਮਿਲਣਾ, ਉਦੋਂ ਇਹਨਾਂ ਨੂੰ ਫਜ਼ੂਲ ਲੱਗਣਾ ਵੀ ਇਹ ਫਜ਼ੂਲ ਹੈ। ਸਾਰੀ ਜ਼ਿੰਦਗੀ ਕਰੀ ਗਏ, ਮਿਲਿਆ ਕੀ? ਕੁਝ ਵੀ ਨਹੀਂ। ਸਾਰੀ ਜ਼ਿੰਦਗੀ ਵੈਰ ਵੈਰ ਨੂੰ ਕੀਤਾ, ਮਿਲਿਆ ਕੀ? ਕੁਝ ਵੀ ਨਹੀਂ। ਸਾਰੀ ਜ਼ਿੰਦਗੀ ਆਰਤੀ ਕਰਦੇ ਹਾਂ ਗੁਰਦੁਆਰਿਆਂ 'ਚ, ਕੀ ਕੁਛ ਹੁੰਦਾ, ਮਿਲਿਆ ਕੀ ਕਿਸੇ ਨੂੰ? ਕੁਝ ਵੀ ਨਹੀਂ। ਕਿਉਂ ਨਹੀਂ ਮਿਲਿਆ? ਫਿਰ ਉਹ ਗੁਰਬਾਣੀ ਖੋਜੂਗਾ, ਗੁਰੂ ਤੋਂ ਪੁੱਛੂ ਕਿਉਂ ਨਹੀਂ ਮਿਲ ਰਿਹਾ। ਫਿਰ ਇਹ ਜੋ ਪਤਾ ਲੱਗ ਜੂਗਾ ਵੀ ਤਾਂ ਨਹੀਂ ਮਿਲ ਰਿਹਾ, ਭਾਈ ਤੂੰ ਤਾਂ ਉਲਟਾ ਕੰਮ ਕਰ ਰਿਹਾ, ਐਕਚੁਅਲੀ ਉਲਟਾ ਕੰਮ ਕਰ ਰਿਹਾ, ਗੁਰਮਤਿ ਦੇ ਖਿਲਾਫ ਕਰ ਰਹੇ ਹੋ ਜੋ ਕੁਝ ਕਰ ਰਹੇ ਹੋ। ਇਹ ਕੁਝ ਤਾਂ ਮੰਦਰਾਂ 'ਚ ਪਹਿਲਾਂ ਹੀ ਹੁੰਦਾ ਸੀ, ਇਹ ਕੁਝ ਤਾਂ ਪਹਿਲਾਂ ਹੋਏ ਰਿਹਾ ਸੀ, ਜੋ ਅਸੀਂ ਕਰ ਰਹੇ ਹਾਂ ਤਾਂ ਪਹਿਲਾਂ ਵੀ ਹੋ ਰਿਹਾ ਸੀ। ਇਹ ਤਾਂ ਛੱਡਣ ਨੂੰ ਕਿਹਾ ਸੀ ਜਿਹੜਾ ਅਸੀਂ ਕਰ ਰਹੇ ਹਾਂ, ਇਹ ਨਹੀਂ ਕੁਝ ਕਰਨਾ। ਇਹ ਤਾਂ ਪੜ੍ਹਾਈ ਹੈ ਬਾਕਾਇਦਾ, ਪੜ੍ਹਾਈ ਸਮਝਣੀ ਵਾਲੀ ਗੱਲ ਹੁੰਦੀ ਹੈ। ਸਮਝਣਾ ਸੀ, ਸਮਝ ਕੇ ਉਹ ਮਨ ਉਹ ਮਨ ਨੂੰ ਬਣਾਉਣਾ ਸੀ, ਮਨ ਦੇ ਉੱਤੇ ਲਾਗੂ। ਦੇਖੋ ਕਾਲਜ ਨੇ ਡਾਕਟਰ ਬਣਦੇ ਨੇ, ਬਣ ਬਣ ਨਿਕਲ ਰਹੇ ਨੇ ਡਾਕਟਰ, ਕਾਲਜ ਨੇ ਇੰਜੀਨੀਅਰ ਬਣ ਬਣ ਨਿਕਲ ਰਹੇ ਨੇ। ਸਾਡੇ ਕੋਲ ਪੜ੍ਹਾਈ ਆ, ਕੋਈ ਗਿਆਨੀ ਬਣ ਕੇ ਨਹੀਂ ਨਿਕਲ ਰਿਹਾ।
ਕਿਉਂਕਿ ਉਸ ਕੰਮ ਵਾਸਤੇ ਅਸੀਂ ਕਰ ਨਹੀਂ ਰਹੇ ਪੜ੍ਹਾਈ। ਕਾਲਜ ਜਾਂਦੇ ਡਾਕਟਰ ਬਣਨ ਵਾਸਤੇ ਜਾਂਦੇ ਨੇ, ਵਕੀਲ ਬਣਨ ਵਾਸਤੇ ਜਾਂਦੇ ਨੇ, ਇੱਥੇ ਕੀ ਕਰਨ ਵਾਸਤੇ ਜਾਂਦੇ ਗੁਰਦੁਆਰੇ? ਟਾਰਗੇਟ ਇਹ ਹੈ ਨਹੀਂ ਨਾ। ਜੋ ਟਾਰਗੇਟ ਹੈ, ਟਾਰਗੇਟ ਕੀ ਕਰਨ ਵਾਸਤੇ?
ਪ੍ਰਗਟ ਲੋਭ ਦਾ।
ਟਾਰਗੇਟ ਹੈ ਨਹੀਂ ਕਿਸੇ ਦਾ। ਜੋ ਜਿਸ ਕਾਰਨ ਧਰਮ ਬਣਾਇਆ ਸੀ ਉਹਦਾ ਟਾਰਗੇਟ ਹੈ ਨਹੀਂ ਸਾਡਾ, ਤੇ ਉੱਥੋਂ ਨਿਕਲਣਾ ਕੀ ਹੈ ਫਿਰ? ਬਸ ਫੁੱਲੇ ਰਹਿ ਜੂਗਾ। ਜਿਹੜਾ ਆਹ ਹੈ ਨਾ ਕਿਰਿਆ ਕਰਮ ਵਿੱਚ ਫੁੱਲੇ ਫੁੱਲ ਰਹਿੰਦਾ, ਫਲ ਨਹੀਂ ਲੱਗਦਾ ਹੁੰਦਾ।